ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਲਗਾਤਾਰ ਜਿਹੜਾ ਨਾਮ ਸਾਹਮਣੇ ਆਉਂਦਾ ਹੈ, ਉਹ ਉਸ ਵੇਲੇ ਦੀ ਮੌਜੂਦਾ ਕਾਂਗਰਸ ਸਰਕਾਰ ਔਰ ਪੀਐਮ ਇੰਦਰਾ ਗਾਂਧੀ ਦਾ ਆਉਂਦਾ ਸੀ। ਤਾਂ ਇੱਕ ਵੱਡੀ ਹੁਣ ਗੱਲ ਕਰ ਲਈਏ ਤਾਂ ਦਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਔਰ ਚਰਨਜੀਤ ਸਿੰਘ ਚੰਨੀ ਵੱਲੋਂ ਸਿੱਧੇ ਤੌਰ ਦੇ ਉੱਪਰ ਕਿਹਾ ਜਾਂਦਾ ਹੈ ਕਿ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਜਿਹੜਾ ਸਿੱਧੇ ਤੌਰ ਦੇ ਉੱਪਰ ਕਹਿ ਲਈਏ ਵੀ ਜਿਹੜਾ ਉਸ ਚੀਜ਼ ਦੇ ਨੂੰ ਜ਼ੋਰ ਲਗਾਉਣ ਦੇ ਲਈ ਕਿਹਾ ਗਿਆ ਕਿ ਬੀਜੇਪੀ ਦਾ ਨਾਮ ਸਾਹਮਣੇ ਆ ਰਿਹਾ ਔਰ ਆਰਐਸਐਸ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਕਹਿਣ ਤੇ ਹੀ ਆਪਰੇਸ਼ਨ ਬਲੂ ਸਟਾਰ ਹੋਇਆ। ਤਾਂ ਇਸ ਵਕਤ Harjit Grewal BJP ਦੇ ਸੀਨੀਅਰ ਆਗੂ ਸਾਡੇ ਨਾਲ ਨੇ। ਗਰੇਵਾਲ ਸਾਹਿਬ, ਇਹ ਕਿਵੇਂ ਦੇਖਦੇ ਹੋ ਇਸ ਸਟੇਟਮੈਂਟ ਨੂੰ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਕਿ ਬਲੂ ਸਟਾਰ ਦੇ ਵਿੱਚ ਅਹਿਮ ਯੋਗਦਾਨ ਕਹਿ ਲਈਏ ਜਾਂ ਫਿਰ ਜਿਹੜਾ ਜ਼ੋਰ ਹੈ ਉਹ ਬੀਜੇਪੀ ਆਰਐਸਐਸ ਦਾ ਸੀ?
ਤੇ ਫਿਰ ਤਾਂ ਉਹ ਇਹ ਕਹਿ ਰਹੇ ਵੀ ਕਾਂਗਰਸ ਸਰਕਾਰ ਨਹੀਂ ਚਲਾ ਰਹੀ ਸੀ, ਬੀਜੇਪੀ ਚਲਾ ਰਹੀ ਸੀ। ਜਿਹਦੇ ਤੁਸੀਂ ਰਾਸ਼ਟਰੀ ਅਧਿਅਕਸ਼ ਦੀ ਹੱਤਿਆ ਕਰਦੇ ਹੋ, ਜਿਹੜੀ ਆਰਐਸਐਸ ਤੇ ਤੁਸੀਂ ਬੈਨ ਲਾਉਂਦੇ ਹੋ, ਜਿਹੜੀ ਆਰਐਸਐਸ ਦੀ ਸ਼ਾਖਾ ਜਾਣ ਤੇ ਸਰਕਾਰੀ ਅਧਿਕਾਰੀਆਂ ਨੂੰ ਬੈਨ ਕਰਤਾ, ਤੁਸੀਂ ਉਹਦੇ ਦਬਾਅ ਹੇਠ ਆ ਰਹੇ ਹੋ, ਜਿਹਦੇ ਚੌਵੀ ਘੰਟੇ ਖਿਲਾਫ ਬੋਲਦੇ ਹੋ। ਇਹ ਝੂਠ ਬੋਲ ਰਹੇ ਆ ਔਰ ਇਹ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਅਡਵਾਨੀ ਜੀ ਦੀ ਕਿਤਾਬ 'ਚ ਕਿਤੇ ਵੀ ਇਸ ਦਾ ਜ਼ਿਕਰ ਨਹੀਂ ਹੈ ਕਿ ਬਲੂ ਸਟਾਰ ਆਪਰੇਸ਼ਨ ਕਰੋ। ਉਹ ਇਹ ਤਾਂ ਕਿਹਾ ਉਹਨਾਂ ਨੇ ਕਿ ਉਸ ਵੇਲੇ ਪੰਜਾਬ ਦੇ ਹਾਲਾਤ ਖਰਾਬ ਸੀ, ਅਸੀਂ ਕਹਿ ਰਹੇ ਸੀ ਸਖਤੀ ਕਰੋ, ਨੂੰ ਪੜ੍ਹ ਲਓ ਪੂਰੀ ਤਰ੍ਹਾਂ। ਔਰ ਚੰਨੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਹ ਸਾਰੇ ਕੰਮ ਦੇ ਲਈ। ਔਰ ਇਹ ਅਸਲ 'ਚ ਕੀ ਹੈ ਕਿ ਕਾਂਗਰਸ ਦੀ ਅੰਦਰਲੀ ਅੰਦਰੂਨੀ ਲੜਾਈ ਹੈ। ਰਾਜਾ ਵੜਿੰਗ ਐਮਪੀ ਹੋ ਗਿਆ, ਚੰਨੀ ਵੀ ਐਮਪੀ ਹੋ ਗਿਆ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਵੀ ਤਾਂ ਕੁਝ ਕਰਨਾ। ਉਹ ਚੰਨੀ ਸਾਹਿਬ ਨੂੰ ਨਾਲ ਬਿਠਾ ਕੇ ਇਸ ਤਰ੍ਹਾਂ ਦੇ ਸ਼ਗੂਫੇ ਛੱਡ ਰਹੇ ਆ ਵੀ ਉਹਨਾਂ ਦੀ ਹਾਈ ਕਮਾਂਡ ਖੁਸ਼ ਹੋ ਜਾਊਗੀ, ਕਿਉਂਕਿ ਰਾਹੁਲ ਗਾਂਧੀ ਤਾਂ ਖੁਸ਼ ਹੁੰਦੇ ਆ ਜਿਹੜਾ ਬੀਜੇਪੀ ਦੇ ਖਿਲਾਫ ਝੂਠ ਬੋਲੇ, ਸਾਡੇ ਲੀਡਰਾਂ ਨੂੰ ਅਪਮਾਨਿਤ ਕਰੇ। ਪਰ ਦੇਸ਼ ਸਾਨੂੰ ਅਪਮਾਨਿਤ ਨਹੀਂ ਕਰਦਾ, ਦੇਸ਼ ਸਾਨੂੰ ਸਨਮਾਨ ਦਿੰਦਾ। ਇਹ ਗਲਤ ਗੱਲ ਹੋਈ ਹੈ ਔਰ ਮੈਂ ਇਸ ਤੋਂ ਚੰਨੀ ਸਾਹਿਬ ਨੂੰ ਕਹਿਣਾ ਕਿ ਮਾਫੀ ਮੰਗਣ ਇਸ ਦੇ ਬਾਰੇ 'ਚ, ਨਹੀਂ ਤਾਂ ਸਾਬਤ ਕਰਨ ਕਿ ਕਿੱਥੇ ਕਿਹਾ, ਕਿਤੇ ਵੀ ਨਹੀਂ ਕਿਹਾ।
ਲੇਕਿਨ ਇਹਦੇ ਵਿੱਚ ਗਰੇਵਾਲ ਸਾਹਿਬ, ਸੰਨ ਚੁਰਾਸੀ ਤੋਂ ਲੈ ਕੇ ਲਗਾਤਾਰ ਦੇਖ ਲਈਏ ਤਾਂ ਆਮ ਤੌਰ ਤੇ ਉੱਪਰ ਜ਼ਿਕਰ ਜਿਹੜਾ ਉਹ ਕਾਂਗਰਸ ਸਰਕਾਰ ਦਾ ਹੀ ਹੁੰਦਾ ਹੈ, ਉਸ ਤੋਂ ਬਾਅਦ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਹੁੰਦਾ ਹੈ। ਲੇਕਿਨ ਅਚਾਨਕ ਇਹ ਗੱਲ ਕਿੱਥੋਂ ਨਿਕਲ ਕੇ ਸਾਹਮਣੇ ਆਈ ਵੀ ਬੀਜੇਪੀ ਦੇ ਕਹਿਣ ਤੇ ਇਹ ਸਾਰਾ ਕੁਝ ਹੋਇਆ?
ਇਹ ਬੈਠੇ ਬੈਠੇ ਯੋਜਨਾ ਬਣਾਉਂਦੇ ਰਹਿੰਦੇ ਆ। ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾ ਰਹੇ ਬਣਾਉਣਾ ਚਾਹੁੰਦੇ ਆ। ਉਹਨੂੰ ਦੋ ਵਾਰ ਲਾਂਚ ਕਰ ਲਿਆ, ਉਹ ਫਰੀ ਫੇਲ ਹੋ ਗਿਆ। ਹੁਣ ਇਹ ਤੀਜੀ ਵਾਰ ਇਸ ਤਰ੍ਹਾਂ ਦਾ ਝੂਠ ਬੋਲਣ ਦਾ ਕੰਮ ਇਹਨਾਂ ਨੇ ਸ਼ੁਰੂ ਕਰ ਲਿਆ ਤੇ ਇਹ ਲੋਕ ਕਿੱਦਾਂ ਮੰਨਣਗੇ? ਅਸੀਂ ਤਾਂ ਚੁਰਾਸੀ ਦੀ ਨਸਲਕੁਸ਼ੀ ਦੀ ਸਜ਼ਾ ਅਸੀਂ ਦੇ ਰਹੇ ਹਾਂ, ਮੋਦੀ ਜੀ ਨੇ ਆ ਕੇ ਦਿੱਤੀ ਆ, ਸ਼ੁਰੂ ਕੀਤੀ ਆ। ਇਹਨਾਂ ਦਾ ਛੱਤੀ ਛੱਤੀ ਸਾਲ ਮੁਕੱਦਮੇ ਨਹੀਂ ਦਰਜ ਕੀਤੇ ਤੇ ਇਹ ਅੱਜ ਸਿੱਖਾਂ ਦੇ ਹਿਤੈਸ਼ੀ ਬਣਦੇ ਆ। ਇਸ ਕਰਕੇ ਇਹ ਜਿਹੜਾ ਖਾਲਿਸਤਾਨ ਦੀ ਮੂਵਮੈਂਟ ਚਲਾਉਣਾ, ਹੋਰ ਚਲਾਉਣਾ, ਜਿਹੜਾ ਅੱਜ ਰਾਹੁਲ ਗਾਂਧੀ ਤੇ ਉਹ ਜਿਹੜਾ ਗੁਰਪਤਵੰਤ ਪੰਨੂ ਆ, ਇੱਕੋ ਹੀ ਭਾਸ਼ਾ ਬੋਲ ਰਹੇ ਆ। ਇਹ ਦੇਖੋ, ਇਸ ਤਰ੍ਹਾਂ ਦੀ ਭਾਸ਼ਾ ਹੁੰਦੀ ਹੈ। ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਦੇਸ਼ ਚਲਾਉਣਾ ਤੇ ਕਿਸੇ ਤਰ੍ਹਾਂ ਵੀ ਪ੍ਰਾਈਮ ਮਿਨਿਸਟਰ ਬਣਨਾ, ਉਹ ਬਣ ਨਹੀਂ ਸਕਦੇ। ਲੋਕਾਂ ਨੇ ਫੈਸਲਾ ਕਰ ਲਿਆ, ਨਹੀਂ ਬਣਾਉਣਾ ਉਹਨਾਂ ਨੇ। ਪਰ ਇਹ ਝੂਠ ਬੋਲਣਾ ਛੱਡਣ, ਚੰਨੀ ਸਾਹਿਬ ਮਾਫੀ ਮੰਗਣ ਇਹਦੇ ਲਈ। ਇਹ ਬਿਲਕੁਲ ਝੂਠ ਬੋਲ ਰਹੇ ਆ। ਜੇ
ਇੱਕ ਤੁਸੀਂ ਹੋਰ ਗੱਲ ਇਹਦੇ ਵਿੱਚ ਕੀਤੀ ਸੀ ਪੀਸੀ ਦੇ ਵਿੱਚ ਵੀ ਰਾਹੁਲ ਗਾਂਧੀ ਆਪਣੇ ਪੁਰਖਿਆਂ ਦੀ ਇੱਕ ਤਰ੍ਹਾਂ ਦੇ ਲੀਹਾਂ ਤੇ ਚੱਲ ਰਹੇ, ਉਹੀ ਚੀਜ਼ਾਂ ਬਣਾ ਰਿਹਾ, ਫਿਰ ਉਹੀ ਗੱਲਾਂ ਤੇ ਤੁਰ ਰਹੇ।
ਉਹ ਇਸ ਤਰ੍ਹਾਂ ਕਿ ਪੰਡਿਤ ਜਵਾਹਰ ਲਾਲ ਨਹਿਰੂ ਨੇ ਆਪਣੀ ਕਿਤਾਬ 'ਚ ਲਿਖਿਆ, ਇਹ ਕਿਤਾਬਾਂ ਦਾ ਜ਼ਿਕਰ ਕਰਦੇ ਆ, ਤਾਂ ਉਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ, ਮੇਰੀ ਉਮਰ ਸਤਾਵਨ ਸਾਲ ਹੋ ਗਈ ਸੀ ਤੇ ਉਸ ਵੇਲੇ ਜੇ ਅਸੀਂ ਆਜ਼ਾਦੀ ਨਾ ਲੈਂਦੇ, ਪਾਕਿਸਤਾਨ ਦੀ ਵੰਡ ਨੂੰ ਨਾ ਸਵੀਕਾਰ ਕਰਦੇ, ਤੇ ਅਸੀਂ ਪੱਚੀ ਪੱਚੀ ਸਾਲ ਹੋਰ ਸੰਘਰਸ਼ ਕਰਨਾ ਸੀ, ਜੇਲ੍ਹਾਂ 'ਚ ਰਹਿਣਾ ਸੀ, ਉਹ ਅਸੀਂ ਰਹਿ ਨਹੀਂ ਸਕਦੇ ਸੀ। ਇਸ ਕਰਕੇ ਅਸੀਂ ਸਵੀਕਾਰ ਕਰ ਲਿਆ ਕਿ ਅਸੀਂ ਸਾਡਾ ਦੇਸ਼ ਬੇਸ਼ੱਕ ਤੋੜ ਦਿਓ ਤੇ ਪ੍ਰਧਾਨ ਮੰਤਰੀ ਬਣਨਾ ਤੇ ਸਰਕਾਰ ਬਣਾਉਣੀ ਹੈ। ਇਹ ਉਹਨਾਂ ਨੇ ਕੀਤਾ ਸੀ। ਤੇ ਹਾਲਾਂਕਿ ਉਸ ਵੇਲੇ ਦੇਸ਼ ਦੇ ਲੋਕ ਵੀ ਨਹੀਂ ਚਾਹੁੰਦੇ ਸੀ। ਤੁਸੀਂ ਦੇਖੋ ਵੀ ਇੱਥੇ ਸਿਕੰਦਰ ਹਯਾਤ ਦੀ ਪਾਰਟੀ ਜਿੱਤੀ ਸੀ, ਮੁਸਲਿਮ ਲੀਗ ਨੂੰ ਸਿਰਫ ਦੋ ਸੀਟਾਂ ਮਿਲੀਆਂ punjab 'ਚ ਇਲੈਕਸ਼ਨ ਹੋਈ ਉਸ ਵੇਲੇ, ਤੇ ਸਿਕੰਦਰ ਹਯਾਤ ਦੀ ਪਾਰਟੀ ਨੂੰ ਮਿਲੀਆਂ ਤੇ ਜਾਂ ਕੁਝ ਕਾਂਗਰਸ ਨੂੰ ਮਿਲੀਆਂ। ਇਹ ਦੋਨੋਂ ਪਾਰਟੀਆਂ ਜਿਹੜੀਆਂ ਨੇ ਇਹ ਇਸ ਦੇ ਵਿਰੋਧ 'ਚ ਸੀਗੀਆਂ। ਤੇ ਜਦੋਂ ਦੇਸ਼ ਦੇ ਲੋਕ ਨਹੀਂ ਚਾਹ ਰਹੇ, ਤੁਸੀਂ ਇਹ ਸਵੀਕਾਰ ਕਰ ਰਹੇ ਹੋ। ਕਿੰਨੇ ਲੋਕ ਉਸ ਵੇਲੇ ਕਤਲੇਆਮ ਹੋ ਗਿਆ, ਉਹ ਸਭ ਕਰਵਾਇਆ। ਉਹਨਾਂ ਲੀਹਾਂ ਤੇ ਚੱਲ ਕੇ ਰਾਹੁਲ ਗਾਂਧੀ ਨੂੰ ਹੁਣ ਲੱਗਦਾ ਕਿ ਮੇਰੀ ਉਮਰ ਵੀ ਪਚਵੰਜਾ ਸਾਲ ਹੋ ਗਈ ਤੇ ਹੁਣ ਜ਼ਿਆਦਾ ਲੰਬਾ ਪੰਜ ਸਾਲ ਹੋਰ ਚੱਲੂੰਗਾ ਰਾਜਨੀਤੀ 'ਚ, ਜਿਸ ਤਰ੍ਹਾਂ ਦੇ ਕਰਮ ਨੇ। ਤੇ ਉਹ ਸੋਚ ਰਹੇ ਆ ਕਿ ਹੁਣ ਜਲਦੀ ਪ੍ਰਧਾਨ ਮੰਤਰੀ ਬਣਨਾ ਤੇ ਕਿਸੇ ਤਰ੍ਹਾਂ ਵੀ ਸਰਕਾਰ ਬਣਾਉਣੀ ਹੈ, ਚਾਹੇ ਝੂਠ ਬੋਲੋ, ਚਾਹੇ ਜੋ ਮਰਜ਼ੀ ਕਰੋ, ਚੋਰੀ ਕਰੋ, ਡਾਕਾ ਮਾਰੋ, ਇਸ ਗੱਲ ਤੇ ਲੱਗੇ ਹੋਏ ਆ। ਇਹ ਨਹੀਂ ਹੋਣਾ ਚਾਹੀਦਾ।
ਪਿਛਲੇ ਦਿਨੀ ਗਰੇਵਾਲ ਸਾਹਿਬ ਜਦੋਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ, ਬੇਲ ਮਿਲੀ, ਤਾਂ punjab ਦੇ ਤਕਰੀਬਨ ਹਰੇਕ ਮੰਤਰੀ ਦੀ, ਹਰੇਕ ਐਮਐਲਏ ਦੀ ਵੀਡੀਓ ਬਾਹਰ ਆਉਂਦੀ ਹੈ, ਸਾਹਮਣੇ ਆਉਂਦੀ ਹੈ ਵੀ ਇਮਾਨਦਾਰੀ ਦੀ ਜਿੱਤ ਹੁੰਦੀ ਹੈ। ਮੁੱਖ ਮੰਤਰੀ ਵੀ ਦਿੱਲੀ ਪਹੁੰਚੇ, ਤਮਾਮ ਕੈਬਨਿਟ ਮੰਤਰੀ ਵੀ punjab ਦੇ ਦਿੱਲੀ ਪਹੁੰਚੇ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਦੂਸਰੀ, ਅੱਜ ਉਹਨਾਂ ਨੇ ਦਿੱਲੀ ਦੇ ਵਿੱਚ ਇਹ ਐਲਾਨ ਕੀਤਾ ਵੀ ਮੈਂ ਦੋ ਦਿਨ ਬਾਅਦ ਅਸਤੀਫਾ ਦੇ ਦੂੰਗਾ ਔਰ ਜਦੋਂ ਤੱਕ ਲੋਕ ਫੈਸਲਾ ਨਹੀਂ ਕਰਨਗੇ ਮੈਂ ਸੀਐਮ ਦੀ ਕੁਰਸੀ ਤੇ ਨਹੀਂ ਬਹੂੰਗਾ।
ਗੱਲ ਇਹ ਆ, ਇਹ ਆਮ ਆਦਮੀ ਪਾਰਟੀ ਕੋਈ ਵੀ ਗੱਲ ਹੋ ਜੇ ਉਹਦੀ ਇਵੈਂਟ ਮੈਨੇਜਮੈਂਟ ਕਰਦੀ ਹੈ, ਠੀਕ ਹੈ। ਇਹ ਕੋਈ ਲੋਕਾਂ ਦੀ ਲੜਾਈ ਨਹੀਂ ਲੜਦੇ, ਇਹ ਤਾਂ ਆਪਣੇ ਆਪ ਨੂੰ ਪ੍ਰੋਜੈਕਟ ਕਰਦੇ ਆ ਔਰ ਝੂਠ ਕਰਦੇ ਆ। ਕੇਜਰੀਵਾਲ ਨੂੰ ਪੁੱਛੋ ਕਿ ਜਦੋਂ ਭਾਈ ਉਹ ਜਿਹੜੇ ਝਾਰਖੰਡ ਵਾਲੇ ਮੁੱਖ ਮੰਤਰੀ ਸੀ ਤੇ ਉਹ ਹੇਮੰਤ ਸੋਰੇਨ, ਉਹ ਰਿਜ਼ਾਈਨ ਕਰ ਗਿਆ, ਚਾਰਜਸ ਲੱਗੇ, ਜਦੋਂ ਜੇਲ੍ਹ ਜਾਣਾ ਪਿਆ, ਤੁਸੀਂ ਕਿਉਂ ਨਹੀਂ ਕੀਤਾ ਜੀ? ਇਹ ਲੋਕਤੰਤਰ ਦੀ ਮਰਿਆਦਾ, ਮਰਿਆਦਾ ਦਾ ਪਾਲਣ ਕਰਨਾ ਪੈਂਦਾ। ਲੋਕਤੰਤਰ ਜਿਹੜਾ ਪਰੰਪਰਾਵਾਂ ਤੇ ਆਧਾਰਿਤ ਆ, ਤੇ ਅਸੀਂ ਉਹਦੀ ਪਰੰਪਰਾਵਾਂ ਦਾ ਸਨਮਾਨ ਕਰਾਂਗੇ ਤਾਂ ਲੋਕਤੰਤਰ ਜਿਹੜਾ ਸਟਰੈਂਥਨ ਹੁੰਦਾ, ਡੈਮੋਕ੍ਰੇਸੀ ਸਟਰੈਂਥਨ ਹੁੰਦੀ ਹੈ। ਇਹ ਤਾਂ ਤੂੰ ਡੈਮੋਕ੍ਰੇਸੀ ਨੂੰ ਵੀ ਕਮਜ਼ੋਰ ਕਰ ਰਿਹਾ ਭਰਾ। ਹੁਣ ਜਦੋਂ ਤੈਨੂੰ ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਹੈ ਜੇ ਸੀਐਮ ਐਕਟ ਨਹੀਂ ਕਰ ਸਕਦੇ, ਤੇ ਹੁਣ ਤਾਂ ਮਜਬੂਰੀ 'ਚ ਰਿਜ਼ਾਈਨ ਕਰ ਰਹੇ ਆ, ਸ਼ਰਮਿੰਦਾ ਹੋ ਕੇ ਰਿਜ਼ਾਈਨ ਕਰ ਰਹੇ ਆ, ਕਰ ਰਹੇ ਆ, ਫਿਰ ਵੀ ਸਵਾਗਤ ਆ, ਚਲੋ ਮੰਨ ਗਏ ਨੇ, ਪਰ ਆ ਇਵੈਂਟ ਮੈਨੇਜਮੈਂਟ ਨਾ ਕਰਨਾ, ਇਹ ਕੋਈ ਸਨਮਾਨ ਵਾਲੀ ਗੱਲ ਨਹੀਂ ਹੈ ਜਿਹੜਾ ਤੁਸੀਂ ਇਸ ਤੋਂ ਬਾਅਦ ਕਰ ਰਹੇ ਹੋ। ਜਦੋਂ ਮਾਨਯੋਗ ਅਦਾਲਤ ਨੇ ਕਿਹਾ, ਜਦੋਂ ਜੇਲ੍ਹ ਗਏ ਸੀ ਉਦੋਂ ਹੀ ਕਰਨਾ ਸੀ, ਫਿਰ ਕੋਈ ਗੱਲ ਹੁੰਦੀ।
ਲੇਕਿਨ ਹੁਣ ਨਾਲ ਇੱਕ ਹੋਰ ਇਹਨਾਂ ਨੇ ਗੱਲ ਕਹੀ ਹੈ ਵੀ ਜਦੋਂ ਤੱਕ ਲੋਕ ਨਹੀਂ ਚਾਹਣਗੇ ਉਦੋਂ ਤੱਕ ਮੈਂ ਕੁਰਸੀ ਤੇ ਨਹੀਂ ਬੈਠੂੰਗਾ, ਮੈਂ ਲੋਕਾਂ ਦੇ ਹਰੇਕ ਦੇ ਘਰ ਘਰ ਜਾਊਂਗਾ। ਇਸ ਨੂੰ ਕਿਵੇਂ ਦੇਖਦੇ?
ਜਾਣਾ ਚਾਹੀਦਾ, ਕੰਮ ਕਰਨਾ ਚਾਹੀਦਾ, ਲੋਕਾਂ ਦੇ ਘਰ ਘਰ ਵੀ ਜਾਣਾ ਚਾਹੀਦਾ। ਅਸੀਂ ਵੀ ਜਾਵਾਂਗੇ, ਅਸੀਂ ਦੱਸਾਂਗੇ। ਅਸੀਂ ਵੀ ਏਅਰ ਕੰਡੀਸ਼ਨ 'ਚ ਨਹੀਂ ਬੈਠ ਕੇ ਰਾਜਨੀਤੀ ਕਰਨੀ, ਸੜਕਾਂ ਤੇ ਕਰਾਂਗੇ, ਲੋਕਾਂ 'ਚ ਜਾ ਕੇ ਕਰਾਂਗੇ, ਠੀਕ ਹੈ।
ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਜੋ ਬਲੂ ਸਟਾਰ ਨੂੰ ਲੈ ਕੇ ਅੱਜ ਪ੍ਰੈਸ ਵਾਰਤਾ ਕੀਤੀ ਗਈ ਹੈ, ਉੱਥੇ ਹੀ ਅਰਵਿੰਦ ਕੇਜਰੀਵਾਲ ਦੇ ਰਿਜ਼ਾਈਨ ਦੇ ਉੱਪਰ ਵੀ ਸਿੱਧੇ ਤੌਰ ਦੇ ਉੱਪਰ ਜਿਹੜੇ ਬੀਜੇਪੀ ਆਗੂ ਨੇ ਬਿਆਨ ਦਿੱਤਾ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।